ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ। ਬਾਣੀ ਰਵਿਦਾਸ ਭਗਤ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਦਰਦ ਦੇਖ ਸਭ ਕੋ ਵਸੇ, ਐਸੀ ਦਸ਼ਾ ਹਮਾਰੀ। ਅਸ਼ਟ ਦਸ਼ਾ ਸਿੱਧ ਕਰ ਤਲੇ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਾਹੀ, ਭਵ ਖੰਡਨ ਰਾਮ। ਸਗਲ ਜੀ ਸ਼ਰਣਾਗਤੀ ਪ੍ਰਭ ਪੂਰਨ ਕਾਮ ਰਾਮ। ਜੋ ਤੇਰੀ ਸ਼ਰਣਾਗਤਾ ਤਿਨ ਨਾਹੀ ਭਾਰ। ਊਚ ਨੀਚ ਤੁਮ ਤੇ ਤਰੈ ਆਲਜ ਸੰਸਾਰ। ਕਹਿ ਰਵਿਦਾਸ ਕਥ ਕਥਾ ਬਹੁ ਕਾਇ ਕਰੀਜੈ। ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਕਹਿ ਰਵਿਦਾਸ ਕਥ ਕਥਾ ਬਹੁ ਕਾਇ ਕਰੀਜੈ। ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਸੋਮਵਾਰ ਤੇਰਾਂ ਮਈ ਇਕੱਤੀ ਵਿਸਾਖ ਹੈ। ਅੱਜ ਦਿਨ ਸੋਮਵਾਰ ਤੇਰਾਂ ਮਈ ਇਕੱਤੀ ਵਿਸਾਖ ਹੈ। ਵਿਸਾਖ ਮਹੀਨੇ ਦਾ ਅੱਜ ਲਾਸਟ ਦਿਹਾੜਾ ਹੈ। ਕੱਲ੍ਹ ਨੂੰ ਪਾਵਨ ਸੰਗਰਾਂਦ ਦਾ ਦਿਹਾੜਾ ਹੈ। ਕੱਲ੍ਹ ਨੂੰ ਪਾਵਨ ਸੰਗਰਾਂਦ ਦਾ ਦਿਹਾੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।